ਅੱਜ ਵਾਲੀ ਕਹਾਣੀ ਨੂੰ ਥੋੜ੍ਹਾ ਜਿਹਾ ਗੌਰ ਦੇ ਨਾਲ ਸੁਣਿਓ। ਅੱਜ ਵਾਲੀ ਕਹਾਣੀ ਸੁਣ ਕੇ ਤੁਸੀਂ ਇਹ ਗੱਲ ਕਹਿਣ ਲਈ ਮਜਬੂਰ ਹੋ ਜਾਓਗੇ ਕਿ ਇਹੋ ਜਿਹੀਆਂ ਭੈਣਾਂ ਰੱਬ ਕਿਸੇ ਨੂੰ ਵੀ ਨਾ ਦੇਵੇ, ਕਿਉਂਕਿ ਇਹ ਗੱਲਾਂ ਆਪਾਂ ਆਮ ਸੁਣਦੇ ਆਂ ਵੀ ਜਿਹੜੀਆਂ ਭੈਣਾਂ ਹੁੰਦੀਆਂ ਨੇ, ਇਹਨਾਂ ਦੀ ਆਪਦੇ ਭਰਾਵਾਂ ਵਿੱਚ ਜਾਨ ਹੁੰਦੀ ਆ। ਜਿਹੜੀਆਂ ਭੈਣਾਂ ਹੁੰਦੀਆਂ ਨੇ, ਇਹ ਭਰਾਵਾਂ ਦੀ ਹਮੇਸ਼ਾ ਹੀ ਸੁੱਖ ਮੰਗਦੀਆਂ ਨੇ। ਜਿਹੜੀਆਂ ਭੈਣਾਂ ਹੁੰਦੀਆਂ ਨੇ, ਇਹ ਤਾਂ ਆਪਦੇ ਮੂੰਹ ਚੋਂ ਵੀ ਬੁਰਕੀ ਕੱਢ ਕੇ ਆਪਦੇ ਭਰਾਵਾਂ ਦੇ ਮੂੰਹ 'ਚ ਪਾ ਦਿੰਦੀਆਂ ਨੇ। ਪਰ ਅੱਜ ਦੋ ਇਹੋ ਜਿਹੀਆਂ ਭੈਣਾਂ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਆ, ਜਿਨ੍ਹਾਂ ਨੇ ਆਪਦੇ ਭਰਾ ਦਾ ਘਰ ਉਜਾੜ ਕੇ ਰੱਖਤਾ ਤੇ ਝੋਲੀ ਅੱਡ ਅੱਡ ਕੇ ਇਹ ਵੀ ਗੱਲ ਕਹਿੰਦੀਆਂ ਨੇ, ਰੱਬ ਕਰਕੇ ਤੂੰ ਮਰ ਜੇ ਤੇ ਅਸੀਂ ਲੱਡੂ ਵੰਡਾਂਗੀਆਂ। ਇਹੋ ਜਿਹੀਆਂ ਭੈਣਾਂ ਨੂੰ ਆਪਾਂ ਡੈਣਾਂ ਤਾਂ ਕਹਿ ਸਕਦੇ ਆ, ਪਰ ਭੈਣਾਂ ਨਹੀਂ ਕਹਿ ਸਕਦੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਕੀ ਹੁੰਦਾ ਕਿ ਇੱਕ ਪਰਿਵਾਰ ਹੁੰਦਾ, ਪਰਿਵਾਰ ਦੇ ਕੋਲ 16 ਕਿੱਲੇ ਜ਼ਮੀਨ ਹੁੰਦੀ ਹੈ। ਚਾਰ ਭੈਣ ਭਰਾ ਹੁੰਦੇ ਨੇ। ਵੱਡੇ ਭਰਾ ਦਾ ਨਾਮ ਹੁੰਦਾ ਸ਼ਮਸ਼ੇਰ ਸਿੰਘ, ਛੋਟੀ ਭੈਣ ਦਾ ਨਾਮ ਹੁੰਦਾ ਜਤਿੰਦਰ ਕੌਰ, ਉਸ ਤੋਂ ਛੋਟੀ ਦਾ ਨਾਮ ਹੁੰਦਾ ਕੁਲਵਿੰਦਰ ਕੌਰ ਤੇ ਚੌਥੇ ਨੰਬਰ ਵਾਲਾ ਸਭ ਤੋਂ ਛੋਟਾ ਭਰਾ ਹੁੰਦਾ ਮਲਕੀਤ ਸਿੰਘ। ਇਹਨਾਂ ਦੇ ਫਾਦਰ ਦਾ ਨਾਮ ਸੀਗਾ ਗੱਜਣ ਸਿੰਘ। ਹੁਣ ਗੱਜਣ ਸਿੰਘ ਕੋਲੇ 16 ਕਿੱਲੇ ਜ਼ਮੀਨ ਸੀਗੀ, ਦੋ ਧੀਆਂ ਤੇ ਦੋ ਪੁੱਤ। ਚਲੋ ਜੀ, ਪਹਿਲਾਂ ਸ਼ਮਸ਼ੇਰ ਸਿੰਘ ਦਾ ਵਿਆਹ ਹੁੰਦਾ, ਫਿਰ ਜਿਹੜੀ ਜਤਿੰਦਰ ਕੌਰ ਸੀਗੀ ਇਹਦਾ ਵਿਆਹ ਹੋਇਆ, ਜਿਹੜੀ ਕੁਲਵਿੰਦਰ ਕੌਰ ਸੀ ਉਸ ਤੋਂ ਬਾਅਦ ਫਿਰ ਉਹਦਾ ਵਿਆਹ ਹੋਇਆ। ਤੁਹਾਡੀ ਜਾਣਕਾਰੀ ਲਈ ਦੱਸਦਾ ਵੀ ਜਿਹੜੀ ਜਤਿੰਦਰ ਸੀਗੀ, ਇਹ ਵੀ ਪੜ੍ਹ ਲਿਖ ਕੇ ਸਰਕਾਰੀ ਟੀਚਰ ਲੱਗ ਚੁੱਕੀ ਸੀਗੀ ਤੇ ਜਿਹੜੀ ਕੁਲਵਿੰਦਰ ਕੌਰ ਸੀ, ਇਹ ਵੀ ਪੜ੍ਹ ਲਿਖ ਕੇ ਸਰਕਾਰੀ ਟੀਚਰ ਲੱਗ ਚੁੱਕੀ ਸੀ। ਤੇ ਅਗਾਂਹ ਜਿੱਥੇ ਇਹਨਾਂ ਦੇ ਵਿਆਹ ਕੀਤੇ ਜਾਂਦੇ, ਇਹਨਾਂ ਦੋਨਾਂ ਦੇ ਹੀ ਘਰ ਵਾਲੇ ਮੁਲਾਜ਼ਮ ਸੀਗੇ। ਕਹਿਣ ਦਾ ਮਤਲਬ ਕਿ ਗੱਜਣ ਸਿੰਘ ਨੇ ਦੋਨੇ ਧੀਆਂ ਬਹੁਤ ਚੰਗੇ ਪਰਿਵਾਰਾਂ 'ਚ ਵਿਆਹੀਆਂ ਸੀਗੀਆਂ। ਹੁਣ ਤਿੰਨਾਂ ਦੇ ਵਿਆਹ ਹੋ ਗਏ, ਰਹਿ ਗਿਆ ਮਲਕੀਤ ਸਿੰਘ ਕੁਆਰਾ। ਹਜੇ ਮਲਕੀਤ ਸਿੰਘ ਕੁਆਰਾ ਹੁੰਦਾ ਤੇ ਅਚਾਨਚੱਕ ਕੀ ਹੁੰਦਾ ਵੀ ਇਹਨਾਂ ਦੀ ਜਿਹੜੀ ਮਾਤਾ ਹੁੰਦੀ ਆ ਸਲਵਿੰਦਰ ਕੌਰ, ਉਹ ਚੜ੍ਹਾਈ ਕਰ ਜਾਂਦੀ ਆ। ਚਲੋ ਜੀ, ਹੁਣ ਰੱਬ ਦਾ ਭਾਣਾ ਸੀ, ਮੰਨਣਾ ਹੀ ਪੈਣਾ ਸੀਗਾ। ਹੁਣ ਚਾਰਾਂ ਭੈਣਾਂ ਭਰਾਵਾਂ 'ਚ ਪਿਆਰ ਬਹੁਤ ਜ਼ਿਆਦਾ। ਹੁਣ ਜਿਹੜਾ ਗੱਜਣ ਸਿੰਘ ਸੀਗਾ, ਇਹ ਪੈਗ ਸ਼ੈਗ ਲਾਉਣ ਦਾ ਬਹੁਤ ਸ਼ੌਕੀਨ ਸੀਗਾ ਤੇ ਜਿਹੜਾ ਸ਼ਮਸ਼ੇਰ ਸੀਗਾ, ਉਹ ਵੀ ਪੈਗ ਸ਼ੈਗ ਲਾਉਣ ਦਾ ਬਹੁਤ ਸ਼ੌਕੀਨ ਸੀਗਾ। ਹੁਣ ਗੱਜਣ ਵੀ ਪੈਗ ਸ਼ੈਗ ਲਾਉਂਦਾ ਸੀ ਤੇ ਸ਼ਮਸ਼ੇਰ ਵੀ ਪੈਗ ਸ਼ੈਗ ਲਾਉਂਦਾ ਸੀ। ਇਸ ਕਰਕੇ ਇਹਨਾਂ ਪਿਓ ਪੁੱਤਾਂ ਦੀ ਆਪਸ ਦੇ ਵਿੱਚ ਰਾਸ਼ੀ ਬਹੁਤ ਰਲਦੀ ਸੀਗੀ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਇਹ ਆਮ ਹੀ ਗੱਲ ਆ ਕਿ ਆਥਣ ਨੂੰ ਆਪਣੇ ਬਜ਼ੁਰਗ ਜਾਂ ਪਿਓ, ਚਾਚੇ, ਤਾਏ ਪੈਗ ਸ਼ੈਗ ਲਾ ਹੀ ਲੈਂਦੇ ਨੇ ਕਈ ਘਰਾਂ ਦੇ ਵਿੱਚ, ਹਨਾ। ਚਲੋ ਜੀ, ਮਲਕੀਤ ਅਜੇ ਕੁਆਰਾ ਹੁੰਦਾ। ਉਸ ਤੋਂ ਬਾਅਦ ਮਲਕੀਤ ਸਿੰਘ ਦਾ ਵਿਆਹ ਕਰ ਦਿੱਤਾ ਜਾਂਦਾ। ਚਲੋ ਜੀ, ਦੋਨੇ ਭਰਾ ਸ਼ਮਸ਼ੇਰ ਤੇ ਮਲਕੀਤ ਵਾਹੀ ਕਰਦੇ ਸੀਗੇ, ਦੋਨਾਂ ਭਰਾਵਾਂ 'ਚ ਬੜਾ ਪ੍ਰੇਮ ਪਿਆਰ ਥਪਾਕ, ਤੇ ਉਹ ਥਪਾਕ ਬਸ 6-7 ਮਹੀਨੇ ਚੱਲਿਆ, ਕਿਉਂਕਿ ਕੋਈ ਵਿਰਲਾ ਹੀ ਘਰ ਹੁੰਦਾ ਜਿੱਥੇ ਦਰਾਣੀ ਜਠਾਣੀ ਦੀ ਰਾਸ਼ੀ ਰਲਦੀ ਹੋਵੇ, ਨਹੀਂ ਤਾਂ ਬਾਹਲੇ ਘਰਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਚੱਲਦੀ ਹੁੰਦੀ ਆ। ਹੁਣ ਸ਼ਮਸ਼ੇਰ ਦੇ ਗਾਂਹ ਦੋ ਮੁੰਡੇ ਸੀਗੇ, ਉਹ ਹੁਣ 6-7 ਸਾਲਾਂ ਦੇ ਹੋਏ ਪਏ ਸੀਗੇ। ਤੇ ਹੁਣ ਜਿਹੜਾ ਮਲਕੀਤ ਸੀਗਾ, ਚਲੋ ਜੀ, ਇਹਦੇ ਘਰੇ ਵੀ ਦੋ ਕੁੜੀਆਂ ਹੋ ਪਈਆਂ ਜੌੜੀਆਂ, ਇਹਦੇ ਵਿਚਾਰੇ ਦੇ ਘਰੇ ਕੋਈ ਮੁੰਡਾ ਨਹੀਂ ਹੋਇਆ। ਚਲੋ ਮਲਕੀਤ ਕਹਿੰਦਾ ਵੀ ਕੋਈ ਗੱਲ ਨਹੀਂ, ਰੱਬ ਦਾ ਭਾਣਾ। ਹੁਣ ਦਰਾਣੀ ਜਠਾਣੀ ਵਿੱਚ ਤੂੰ ਤੂੰ ਮੈਂ ਮੈਂ ਚੱਲਦੀ ਸੀ, ਭਾਂਡੇ ਭੰਨਦੀਆਂ ਸੀ ਆਪਸ ਦੇ ਵਿੱਚ, ਹਨਾ। ਤੇ ਕਿਤੇ ਨਾ ਕਿਤੇ ਮਲਕੀਤ ਉਸ ਗੱਲ ਨੂੰ ਇਗਨੋਰ ਕਰਦਾ ਸੀ ਵੀ ਚਲੋ ਕੋਈ ਗੱਲ ਨਹੀਂ, ਜਨਾਨੀਆਂ 'ਚ ਸਾਰਾ ਕੁਝ ਚੱਲਦਾ ਹੀ, ਵੀ ਅਸੀਂ ਦੋਨਾਂ ਭਰਾਵਾਂ ਨੇ ਕਿਹੜੀ ਗੱਲੋਂ ਫਰਕ ਪਾਉਣਾ, ਹਨਾ। ਪਰ ਜਿਹੜਾ ਸ਼ਮਸ਼ੇਰ ਸੀਗਾ, ਉਹ ਆਪਦੀ ਘਰ ਵਾਲੀ ਪਿੱਛੇ ਬਹੁਤ ਜ਼ਿਆਦਾ ਲੱਗਦਾ ਸੀਗਾ, ਹੱਦੋਂ ਜ਼ਿਆਦਾ ਲੱਗਦਾ ਸੀਗਾ। ਤੇ ਸ਼ਮਸ਼ੇਰ ਹੌਲੀ ਹੌਲੀ ਆਪਦੀ ਘਰ ਵਾਲੀ ਪਿੱਛੇ ਲੱਗ ਕੇ ਆਪਦੇ ਭਰਾ ਮਲਕੀਤ ਦੇ ਨਾਲ ਬੋਲਚਾਲ ਹੌਲੀ ਹੌਲੀ ਬੰਦ ਕਰ ਲੈਂਦਾ, ਘਟਾ ਲੈਂਦਾ। ਪਰ ਘਰ ਹਜੇ ਸਾਂਝਾ ਹੁੰਦਾ, ਖੇਤੀਬਾੜੀ ਵੀ ਸਾਂਝੀ ਹੁੰਦੀ ਹੈ। ਤੇ ਹੁਣ ਜਿਹੜੀ 16 ਕਿੱਲੇ ਜ਼ਮੀਨ ਸੀ, ਉਹ ਹੈਗੀ ਸੀ ਗੱਜਣ ਸਿੰਘ ਦੇ ਨਾਂ ਤੇ। ਚਲੋ ਜੀ, ਮਲਕੀਤ ਸਿੰਘ ਨੇ ਕਿਹਾ ਗੱਜਣ ਸਿੰਘ ਨੂੰ, ਉਹਦੇ ਪਿਓ ਨੂੰ, ਵੀ ਪਾਪਾ, ਗੱਲ ਇਹ ਆ ਵੀ ਸ਼ਮਸ਼ੇਰ ਹੁਣ ਮੇਰੇ ਨਾਲ ਬੋਲਣਾ ਚੱਲਣਾ ਬੰਦ ਕਰਦਾ ਜਾਂਦਾ ਤੇ ਉਹਦੀ ਘਰ ਵਾਲੀ ਵੀ ਬੜੀ ਚੁਸਤ ਚਲਾਕ ਆ, ਭਾਂਡੇ ਭੰਨਦੀ ਆ, ਤੇ ਇਹ ਹੁਣ ਸਾਂਝਾ ਘਰ ਬਾਹਲਾ ਟਾਈਮ ਨਹੀਂ ਚੱਲਣਾ, ਤੂੰ ਐਂ ਕਰ, ਅੱਧੀ ਜ਼ਮੀਨ ਮੇਰੇ ਨਾਮ ਕਰ ਦੇ। ਹੁਣ ਗੱਜਣ ਕਹਿੰਦਾ ਵੀ ਜਦੋਂ ਤੱਕ ਤਾਂ ਮੈਂ ਜਿਉਂਦਾ, ਉਦੋਂ ਤੱਕ ਮੈਂ ਜ਼ਮੀਨ ਕਿਸੇ ਦੇ ਨਾਂ ਨਹੀਂ ਕਰਨੀ। ਜੇ ਮੈਂ ਦੋਨਾਂ ਭਰਾਵਾਂ ਦੇ ਨਾਮ ਜ਼ਮੀਨ ਕਰਤੀ, ਤੁਸੀਂ ਤਾਂ ਮੈਨੂੰ ਪੁੱਛਣਾ ਨਹੀਂ। ਮੈਂ ਪੈਗ ਸ਼ੈਗ ਲਾਉਣਾ, ਮਾੜੀ ਮੋਟੀ ਮੈਂ ਕਾਲੀ ਨਾਗਣੀ ਵੀ ਖਾ ਲੈਣਾ, ਤੇ ਮੁੜ ਕੇ ਮੇਰਾ ਖਰਚਾ ਕੌਣ ਚੱਕੂਗਾ? ਕਿਤੇ ਨਾ ਕਿਤੇ ਗੱਜਣ ਨੂੰ ਵੀ ਲਾਲਚ ਸੀ ਵੀ ਮੇਰਾ ਮਾਲ ਪੱਤਾ ਨਹੀਂ ਪੂਰਾ ਇਹਨਾਂ ਨੇ ਕਰਨਾ, ਮੈਨੂੰ ਪੈਗ ਸ਼ੈਗ ਨਹੀਂ ਦੇਣਾ। ਤੇ ਕਿਤੇ ਨਾ ਕਿਤੇ ਗੱਜਣ ਸਿੰਘ ਦੀ ਸ਼ਮਸ਼ੇਰ ਸਿੰਘ ਨਾਲ ਰਾਸ਼ੀ ਵੀ ਜ਼ਿਆਦਾ ਰਲਦੀ ਸੀ, ਕਿਉਂਕਿ ਦੋਨੇ ਪਿਓ ਪੁੱਤ ਇਕੱਠੇ ਬਹਿ ਕੇ ਸ਼ਾਮ ਨੂੰ ਪੈਗ ਸ਼ੈਗ ਲਾਉਂਦੇ ਸੀਗੇ। ਚਲੋ ਜੀ, ਹੁਣ ਮਲਕੀਤ ਦੀ ਪੇਸ਼ ਨਹੀਂ ਕੋਈ ਜਾਂਦੀ। ਮੁੜ ਕੇ ਦੋਨਾਂ ਭਰਾਵਾਂ 'ਚ ਕਲੇਸ਼ ਵੱਧ ਜਾਂਦਾ ਤੇ ਗੱਲ ਹੋ ਜਾਂਦੀ ਆ ਅੱਡੋ ਅੱਡੀ ਹੋਣ ਤੱਕ। ਹਜੇ ਇਹਨਾਂ ਨੇ ਅੱਡ ਹੋਣਾ ਹੀ ਹੁੰਦਾ ਤੇ ਚਾਣਚੱਕ ਕੀ ਹੁੰਦਾ, ਗੱਜਣ ਸਿੰਘ ਵੀ ਚੜ੍ਹਾਈ ਕਰ ਜਾਂਦਾ। ਚਲੋ, ਜਦੋਂ ਪਿਓ ਦੀ ਮੌਤ ਹੋ ਗਈ ਤਾਂ ਦੋਨਾਂ ਭਰਾਵਾਂ ਨੇ ਫੇਰ ਇੱਕ ਵਾਰੀ ਸਿਰ ਜੋੜ ਲਏ। ਦੋਨਾਂ ਭਰਾਵਾਂ ਨੇ ਫੇਰ ਔਖੇ ਸੌਖਿਆਂ ਨੇ 6 ਮਹੀਨਿਆਂ ਦਾ ਡੰਗ ਹੋਰ ਟਪਾਇਆ। ਹੁਣ ਉਹ 16 ਕਿੱਲੇ ਜ਼ਮੀਨ ਸੀਗੀ ਗੱਜਣ ਸਿੰਘ ਦੇ ਨਾਂ ਤੇ। ਜਦੋਂ ਗੱਜਣ ਸਿੰਘ ਪੂਰਾ ਹੋ ਗਿਆ, ਉਸ ਤੋਂ ਬਾਅਦ ਉਹ 16 ਕਿੱਲੇ ਜ਼ਮੀਨ ਚਾਰ ਹਿੱਸਿਆਂ 'ਚ ਨਾਮ ਚੜ੍ਹ ਗਈ। 4 ਕਿੱਲੇ ਸ਼ਮਸ਼ੇਰ ਸਿੰਘ ਦੇ ਨਾਂ ਚੜ੍ਹ ਗਈ, 4 ਕਿੱਲੇ ਹੀ ਉਹ ਜਤਿੰਦਰ ਕੌਰ ਦੇ ਨਾਂ ਚੜ੍ਹ ਗਈ, 4 ਕਿੱਲੇ ਮੁੜ ਕੇ ਕੁਲਵਿੰਦਰ ਕੌਰ ਦੇ ਨਾਂ ਚੜ੍ਹ ਗਈ ਤੇ 4 ਕਿੱਲੇ ਮੁੜ ਕੇ ਉਹ ਮਲਕੀਤ ਸਿੰਘ ਦੇ ਨਾਂ ਚੜ੍ਹ ਗਈ। ਹੁਣ ਉਹ ਚਾਰ ਹਿੱਸਿਆਂ 'ਚ ਜ਼ਮੀਨ ਨਾਮ ਚੜ੍ਹ ਜਾਂਦੀ ਹੈ। ਚਲੋ ਜੀ, ਦੋਨੇ ਭਰਾ ਅੱਡ ਅੱਡ ਹੋ ਜਾਂਦੇ ਆ, ਜ਼ਮੀਨ ਵੀ ਵੰਡ ਦਿੰਦੇ ਆ। 8 ਕਿੱਲੇ ਮਲਕੀਤ ਸਿੰਘ ਨੂੰ ਦੇ ਦਿੱਤੀ ਜਾਂਦੀ ਹੈ ਤੇ 8 ਕਿੱਲੇ ਹੀ ਸ਼ਮਸ਼ੇਰ ਸਿੰਘ ਨੂੰ ਦੇ ਦਿੱਤੀ ਜਾਂਦੀ। ਹੁਣ ਮਲਕੀਤ ਸਿੰਘ ਨੂੰ ਇਸ ਗੱਲ ਦਾ ਨਹੀਂ ਪਤਾ ਹੁੰਦਾ ਵੀ ਜਿਹੜੀ ਮੇਰੇ ਕੋਲੇ 8 ਕਿੱਲੇ ਜ਼ਮੀਨ ਆ, ਉਹਦੇ ਚੋਂ 4 ਕਿੱਲੇ ਤਾਂ ਮੇਰੀਆਂ ਭੈਣਾਂ ਦੇ ਨਾਂ ਬੋਲਦੀ ਆ। ਮਲਕੀਤ ਨੂੰ ਇਸ ਗੱਲ ਦਾ ਬਿਲਕੁਲ ਵੀ ਨਹੀਂ ਸੀ ਪਤਾ, ਕਿਉਂਕਿ ਜਿਹੜਾ ਬੰਦਾ ਬਾਹਰ ਅੰਦਰ ਘੱਟ ਨਿਕਲਿਆ ਹੋਵੇ, ਉਹਨੂੰ ਇਸ ਗੱਲਾਂ ਦੀ ਨੌਲੇਜ ਘੱਟ ਹੁੰਦੀ ਆ। ਚਲੋ ਹੁਣ ਤਾਂ ਸੋਸ਼ਲ ਮੀਡੀਆ ਜ਼ਮਾਨਾ, ਹੁਣ ਤਾਂ ਲਗਭਗ ਸਾਰੇ ਲੋਕਾਂ ਨੂੰ ਨੌਲੇਜ ਆ, ਹਨਾ। ਹੁਣ ਮਲਕੀਤ ਸਿੰਘ ਨੇ ਜਦੋਂ ਲਿਮਟ ਬਣਾਉਣੀ ਹੁੰਦੀ ਆ ਤੇ ਮਲਕੀਤ ਸਿੰਘ ਨੂੰ ਲਿਮਟ ਬਣਾਉਣ ਦੇ ਟਾਈਮ ਪਤਾ ਲੱਗਦਾ ਆ ਕਿ ਮੇਰੇ ਨਾਂ ਤਾਂ ਜ਼ਮੀਨ ਹੀ ਸਿਰਫ 4 ਕਿੱਲੇ ਆ, ਬਾਕੀ ਜ਼ਮੀਨ ਤਾਂ ਮੇਰੇ ਭੈਣਾਂ ਦੇ ਨਾਮ ਬੋਲਦੀ ਆ, ਵੀ ਮੇਰੇ ਨਾਲ ਆਹ ਕੀ ਬਣ ਗਿਆ। ਚਲੋ ਜੀ, ਮਲਕੀਤ ਸਿੰਘ ਜਦੋਂ ਪਟਵਾਰੀ ਕੋਲੋਂ ਵੇਖ ਕੇ ਸਾਰਾ ਕੁਝ ਘਰੇ ਆਉਂਦਾ ਤੇ ਘਰੇ ਆ ਕੇ ਆਪਦੀ ਘਰਵਾਲੀ ਨੂੰ ਕਹਿੰਦਾ ਵੀ ਆਪਣੇ ਨਾਲ ਤਾਂ ਜੱਗੋਂ ਤੇਰ੍ਹਵੀਂ ਹੋ ਗਈ, ਵੀ ਆਪਣੇ ਨਾਮ ਤਾਂ ਜ਼ਮੀਨ ਹੀ ਸਿਰਫ 4 ਕਿੱਲੇ ਬੋਲਦੀ ਹੈ, 4 ਕਿੱਲੇ ਤਾਂ ਭੈਣਾਂ ਦੇ ਨਾਮ ਬੋਲਦੀ ਹੈ। ਤੇ ਉਧਰੋਂ ਜਿਹੜੇ ਸ਼ਮਸ਼ੇਰ ਕੋਲੇ ਜ਼ਮੀਨ ਸੀਗੀ, ਉਹ ਵੀ 4 ਕਿੱਲੇ ਭੈਣਾਂ ਦੇ ਨਾਂ ਚੜ੍ਹੀ ਹੋਈ ਸੀ, ਹਿੱਸਾ ਬਰਾਬਰ ਚੜ੍ਹਿਆ ਹੋਇਆ ਸੀਗਾ। ਕਹਿਣ ਦਾ ਮਤਲਬ ਕਿ 8 ਕਿੱਲੇ ਦੋਨਾਂ ਭਰਾਵਾਂ ਕੋਲੇ ਤੇ 8 ਕਿੱਲੇ ਦੋਨਾਂ ਭੈਣਾਂ ਕੋਲੇ ਜ਼ਮੀਨ ਚਲੀ ਗਈ। ਚਲੋ ਜੀ, ਮਲਕੀਤ ਸਿੰਘ ਨੂੰ ਹੁਣ ਆਪਦੀਆਂ ਭੈਣਾਂ ਤੇ ਮਾਣ ਬਹੁਤ ਸੀਗਾ, ਕਿਉਂਕਿ ਹਰੇਕ ਬੰਦੇ ਨੂੰ ਭੈਣਾਂ ਤੇ ਮਾਣ ਹੁੰਦਾ, ਕਿਉਂਕਿ ਭੈਣਾਂ ਹਮੇਸ਼ਾ ਹੀ ਭਰਾਵਾਂ ਦੇ ਘਰ ਦੀ ਸੁੱਖ ਮੰਗਦੀਆਂ ਨੇ। ਭੈਣਾਂ ਤੇ ਇਹੋ ਜਿਹੀਆਂ ਵੀ ਹੁੰਦੀਆਂ ਨੇ ਵੀ ਜੇ ਭਰਾ ਭੁੱਖਾ ਬੈਠਾ ਹੋਵੇ ਤੇ ਮੂੰਹ ਚੋਂ ਬੁਰਕੀ ਕੱਢ ਕੇ ਭਰਾਵਾਂ ਦੇ ਮੂੰਹ 'ਚ ਪਾ ਦਿੰਦੀਆਂ ਨੇ। ਚਲੋ ਜੀ, ਮਲਕੀਤ ਸਿੰਘ ਆਪਦੀ ਘਰਵਾਲੀ ਨੂੰ ਲੈ ਕੇ ਆਪਦੀਆਂ ਭੈਣਾਂ ਕੋਲ ਜਾਂਦਾ, ਜਤਿੰਦਰ ਕੌਰ ਕੋਲ ਵੀ ਜਾਂਦਾ, ਕੁਲਵਿੰਦਰ ਕੌਰ ਕੋਲ ਵੀ ਜਾਂਦਾ ਵੀ ਭਾਈ ਇਸ ਤਰ੍ਹਾਂ ਜ਼ਮੀਨ ਤੁਹਾਡੇ ਨਾਮ ਚੜ੍ਹੀ ਹੋਈ ਹੈ, ਮੈਨੂੰ ਤਾਂ ਪਤਾ ਹੀ ਹੋਣ ਲੱਗਾ ਤੇ ਮੈਂ ਲਿਮਟ ਬਣਾਉਣੀ ਆ ਤੇ ਤੁਸੀਂ ਐਂ ਕਰੋ ਵੀ ਜ਼ਮੀਨ ਉਹ ਮੇਰੇ ਨਾਂ ਕਰਾ ਦਿਓ। ਜਤਿੰਦਰ ਕੌਰ ਕਹਿੰਦੀ ਵੀ ਕੋਈ ਗੱਲ ਨਹੀਂ ਵੀਰਾ, ਅਸੀਂ ਜ਼ਮੀਨ ਕੀ ਕਰਨੀ ਆ, ਅਸੀਂ ਤਾਂ ਆਪ ਟੀਚਰ ਲੱਗੀਆਂ, ਸਾਡੇ ਘਰ ਵਾਲੇ ਵੀ ਮੁਲਾਜ਼ਮ ਨੇ, ਅਸੀਂ ਕੀ ਲੈਣਾ ਜ਼ਮੀਨਾਂ ਤੋਂ, ਅਸੀਂ ਤੇਰੇ ਨਾਲ ਹੀ ਕਰਨੀ ਆ, ਸਾਨੂੰ ਕੀ ਚੱਕਰ ਆ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਕਰ ਦਾਂਗੀਆਂ।
ਇਹੀ ਗੱਲ ਕੁਲਵਿੰਦਰ ਕੌਰ ਨੇ ਕਹਿਤੀ, ਇਹੀ ਗੱਲ ਜਤਿੰਦਰ ਕੌਰ ਨੇ ਕਹਿਤੀ। ਚਲੋ ਜੀ, ਮਲਕੀਤ ਸਿੰਘ ਫਿਰ ਉਹ ਵੱਡਾ ਸਾਰਾ ਹੌਸਲਾ ਲੈ ਕੇ ਫਿਰ ਘਰੇ ਆ ਗਿਆ। ਤੇ ਮਲਕੀਤ ਸਿੰਘ ਦੇ ਹੁਣ ਗੱਲ ਚਿੱਤ ਚੇਤੇ ਵੀ ਨਹੀਂ ਹੈ ਗਈ ਵੀ ਮੇਰੀਆਂ ਭੈਣਾਂ ਆਹ ਕੁਝ ਵੀ ਕਰ ਜਾਣਗੀਆਂ। ਚਲੋ ਜੀ, ਇਸ ਤਰ੍ਹਾਂ ਮਲਕੀਤ ਸਿੰਘ ਭੈਣਾਂ ਕੋਲੇ ਗੇੜੇ ਮਾਰਦਾ ਰਹਿੰਦਾ, ਕਦੇ ਭੈਣਾਂ ਆਇਆ ਕਰਨ, ਪਰ ਭੈਣਾਂ ਹਰੇਕ ਵਾਰ ਮਲਕੀਤ ਸਿੰਘ ਨੂੰ ਮਿੱਠੀ ਗੋਲੀ ਪਾ ਦਿਆ ਕਰਨ, ਪਰ ਜ਼ਮੀਨ ਮਲਕੀਤ ਸਿੰਘ ਦੇ ਨਾਮ ਨਾ ਕਰਾਇਆ ਕਰਨ। ਸਾਲ ਡੇਢ ਦਾ ਸਮਾਂ ਹੋਰ ਲੰਘਦਾ। ਆਖਰ ਨੂੰ ਕੀ ਹੁੰਦਾ ਕਿ ਇੱਕ ਦਿਨ ਸ਼ਮਸ਼ੇਰ ਦੀ ਤੇ ਮਲਕੀਤ ਦੀ ਕਿਸੇ ਗੱਲ ਨੂੰ ਲੈ ਕੇ ਖੇਤ ਲੜਾਈ ਹੁੰਦੀ ਆ, ਹੱਥੋਂ ਪਾਈ ਹੋ ਜਾਂਦੇ ਆ ਤੇ ਦੋਨਾਂ ਭਰਾਵਾਂ ਜਿਹੜਾ ਮਾੜਾ ਮੋਟਾ ਬੋਲਚਾਲ ਹੁੰਦਾ ਉਹ ਬਿਲਕੁਲ ਬੰਦ ਹੁੰਦਾ ਤੇ ਘਰ ਦੇ ਵਿੱਚੋਂ ਕੰਧਾਂ ਨਿਕਲ ਜਾਂਦੀਆਂ ਨੇ। ਹੁਣ ਜਦੋਂ ਘਰ ਦੇ ਵਿੱਚ ਕੰਧਾਂ ਨਿਕਲ ਗਈਆਂ, ਉਸ ਤੋਂ ਬਾਅਦ ਫਿਰ ਰੱਖੜੀ ਦਾ ਤਿਉਹਾਰ ਆਉਂਦਾ। ਹੁਣ ਜਦੋਂ ਰੱਖੜੀ ਆਉਂਦੀ ਆ, ਜਿਹੜੀਆਂ ਦੋਨੇ ਭੈਣਾਂ ਹੁੰਦੀਆਂ ਨੇ ਜਤਿੰਦਰ ਕੌਰ ਤੇ ਕੁਲਵਿੰਦਰ ਕੌਰ, ਇਹ ਰੱਖੜੀ ਲੈ ਕੇ ਸ਼ਮਸ਼ੇਰ ਸਿੰਘ ਦੇ ਘਰ ਜਾਂਦੀਆਂ ਨੇ, ਸ਼ਮਸ਼ੇਰ ਨੂੰ ਰੱਖੜੀ ਬੰਨ੍ਹ ਦਿੰਦੀਆਂ ਨੇ, ਪਰ ਆਪਦੇ ਭਰਾ ਮਲਕੀਤ ਦੇ ਘਰ ਰੱਖੜੀ ਬੰਨ੍ਹਣ ਨਹੀਂ ਆਉਂਦੀਆਂ। ਹਾਲਾਂਕਿ ਮਲਕੀਤ ਸਿੰਘ ਨੇ ਆਪਦੀਆਂ ਭੈਣਾਂ ਨੂੰ ਕਦੇ ਵੀ ਕੋਈ ਚੰਗਾ ਮਾੜਾ ਬੋਲ ਨਹੀਂ ਸੀ ਬੋਲਿਆ। ਤੁਸੀਂ ਆਪ ਸਿਆਣੇ ਹੋ, ਜਿਹੜੇ ਬੰਦੇ ਨੂੰ ਇਹ ਪਤਾ ਹੋਵੇ ਕਿ ਮੇਰੀ ਜ਼ਮੀਨ ਮੇਰੀਆਂ ਭੈਣਾਂ ਦੇ ਨਾਮ ਚੜ੍ਹੀ ਹੈ, ਉਹ ਬੰਦਾ ਆਪਦੀਆਂ ਭੈਣਾਂ ਨੂੰ ਮਾੜਾ ਚੰਗਾ ਕਿੱਦਾਂ ਬੋਲ ਸਕਦਾ? ਕਦੇ ਵੀ ਨਹੀਂ ਬੋਲ ਸਕਦਾ। ਪਰ ਹੁਣ ਸ਼ਮਸ਼ੇਰ ਸਿੰਘ ਦੇ ਦਿਲ 'ਚ ਵੀ ਖੋਟ ਆ ਚੁੱਕੀ ਸੀ ਤੇ ਦੋਨਾਂ ਭੈਣਾਂ ਦੇ ਦਿਲ 'ਚ ਵੀ ਖੋਟ ਆ ਚੁੱਕੀ ਸੀ। ਚਲੋ ਜੀ, ਹੁਣ ਮਲਕੀਤ ਸਿੰਘ ਨੇ ਜਦੋਂ ਵੇਖਿਆ ਵੀ ਰੱਖੜੀ ਲੈ ਕੇ ਮੇਰੀਆਂ ਭੈਣਾਂ ਨਹੀਂ ਆਈਆਂ, ਮਲਕੀਤ ਸਿੰਘ ਹੁਣ ਹੈਰਾਨ ਹੋ ਗਿਆ ਕਿ ਆਹ ਕੀ ਬਣ ਗਿਆ। ਤੇ ਮਲਕੀਤ ਸਿੰਘ ਦੀ ਘਰ ਵਾਲੀ ਨੇ ਮਲਕੀਤ ਸਿੰਘ ਨੂੰ ਕਹਿ ਦਿੱਤਾ ਵੀ ਮਲਕੀਤ ਸਿਆਂ, ਤੇਰੀਆਂ ਭੈਣਾਂ ਨੇ ਤੈਨੂੰ ਜ਼ਮੀਨ ਨਹੀਂ ਦੇਣੀ, ਜਿੱਥੇ ਮਰਜ਼ੀ ਭੱਜ ਲਾ। ਤੇ ਮਲਕੀਤ ਨੇ ਉਲਟਾ ਆਪਦੀ ਘਰ ਵਾਲੀ ਨੂੰ ਕਿਹਾ ਕਿ ਨਹੀਂ, ਉਹ ਮੇਰੀਆਂ ਭੈਣਾਂ ਨੇ, ਮੇਰੇ ਨਾਲ ਐਦਾਂ ਨਹੀਂ ਉਹ ਕਰ ਸਕਦੀਆਂ। ਚੱਲ ਮੈਂ ਫੋਨ ਕਰਕੇ ਪੁੱਛਦਾ ਵੀ ਭੈਣੋ, ਤੁਸੀਂ ਰੱਖੜੀ ਲੈ ਕੇ ਕਿਉਂ ਨਹੀਂ ਆਈਆਂ? ਚਲੋ ਜੀ, ਮਲਕੀਤ ਸਿੰਘ ਜਤਿੰਦਰ ਕੌਰ ਨੂੰ ਵੀ ਫੋਨ ਕਰਦਾ, ਕੁਲਵਿੰਦਰ ਕੌਰ ਨੂੰ ਵੀ ਫੋਨ ਕਰਦਾ ਵੀ ਭੈਣੋ, ਤੁਸੀਂ ਦੂਜੇ ਭਰਾ ਨੂੰ ਰੱਖੜੀ ਬੰਨ੍ਹ ਗਈਆਂ, ਕਿ ਮੈਨੂੰ ਕਿਉਂ ਨਹੀਂ ਰੱਖੜੀ ਬੰਨ੍ਹਣ ਆਈਆਂ? ਮੈਂ ਤੁਹਾਡਾ ਮਾੜਾ ਕੀਤਾ ਕੀ ਆ? ਤਾਂ ਦੋਨੇ ਭੈਣਾਂ ਇਹ ਗੱਲ ਕਹਿੰਦੀਆਂ ਨੇ ਕਿ ਤੂੰ ਸ਼ਮਸ਼ੇਰ ਦੇ ਗਲ ਪਿਆ ਏ, ਠੀਕ ਆ, ਸ਼ਮਸ਼ੇਰ ਤੇਰਾ ਵੱਡਾ ਭਰਾ ਆ, ਅਸੀਂ ਤਾਂ ਵੱਡੇ ਭਰਾ ਦੇ ਨਾਲ ਵਰਤਣਾ, ਸਾਡਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਅਸੀਂ ਤੇਰੇ ਲਈ ਮਰ ਗਈਆਂ, ਤੂੰ ਸਾਡੇ ਲਈ ਮਰ ਗਿਆ, ਤੂੰ ਸਾਡਾ ਕੁਝ ਵੀ ਨਹੀਂ ਲੱਗਦਾ। ਇਹ ਗੱਲ ਸੁਣ ਕੇ ਮਲਕੀਤ ਸਿੰਘ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ ਕਿ ਮੈਂ ਭੈਣਾਂ ਦਾ ਕੀ ਮਾੜਾ ਕੀਤਾ? ਮੈਂ ਤਾਂ ਇਹਨਾਂ ਦੀ ਆਈਆਂ ਦੀ ਕਦਰ ਹੀ ਬੜੀ ਕਰਦਾ ਸੀ, ਪਰ ਇਹ ਤਾਂ ਹੁਣ ਦੂਜੇ ਭਰਾ ਦੇ ਪੱਖ 'ਚ ਬਹਿ ਗਈਆਂ। ਇਹਨਾਂ ਨੇ ਮੇਰੇ ਨਾਲ ਅੱਜ ਅੱਗੋਂ ਤੇਰ੍ਹਵੀਂ ਕਰਤੀ, ਦੋ ਧੀਆਂ ਦਾ ਮੈਂ ਪਿਓ ਆ ਤੇ ਆ ਮੇਰੇ ਨਾਲ ਹੋਇਆ ਤੇ ਹੋਇਆ ਕੀ? ਚਲੋ ਜੀ, ਉਸ ਤੋਂ ਬਾਅਦ ਮਲਕੀਤ ਸਿੰਘ ਆਪਦੀ ਘਰਵਾਲੀ ਨੂੰ ਲੈ ਕੇ ਫਿਰ ਜਤਿੰਦਰ ਕੌਰ ਦੇ ਘਰ ਜਾਂਦਾ, ਆਪਦੀ ਵੱਡੀ ਭੈਣ ਦੇ ਘਰ, ਵੀ ਠੀਕ ਆ, ਤੁਸੀਂ ਨਹੀਂ ਵਰਤਣਾ, ਕੋਈ ਗੱਲ ਨਹੀਂ, ਜੇ ਕੋਈ ਗਲਤੀ ਹੋ ਗਈ ਮੈਂ ਤਾਂ ਵੀ ਮਾਫੀ ਮੰਗ ਲੈਣਾ, ਪਰ ਮੇਰੇ ਹਿੱਸੇ ਦੀ ਬਣਦੀ ਜ਼ਮੀਨ ਤਾਂ ਮੇਰੇ ਨਾਮ ਕਰਾ ਦਿਓ, ਚਾਰਾਂ ਕਿੱਲਿਆਂ ਤੋਂ ਮੇਰੀ ਰੋਟੀ ਕਿਵੇਂ ਪੂਰੀ ਹੋਊਗੀ? ਤਾਂ ਜਤਿੰਦਰ ਕੌਰ ਇਹ ਗੱਲ ਕਹਿੰਦੀ ਆ ਕਿ ਭਰਾਵਾ ਗੱਲ ਸੁਣ, ਜਿਹੜੀ ਤੇਰੇ ਹਿੱਸੇ ਜ਼ਮੀਨ ਆਉਂਦੀ ਆ ਤੇਰੇ ਨਾਮ ਆ, ਜਿਹੜੀ ਸਾਡੇ ਹਿੱਸੇ ਆਉਂਦੀ ਉਹ ਸਾਡੇ ਨਾਮ ਆ। ਆਪੋ ਆਪਣੀ ਜ਼ਮੀਨ ਵਾਹਵੋ, ਅਸੀਂ ਆਪਦੇ ਹਿੱਸੇ ਵਾਲੀ ਜ਼ਮੀਨ ਕਿਸੇ ਨੂੰ ਨਹੀਂ ਦੇਣੀ। ਚਲੋ ਜੀ, ਭੈਣਾਂ ਦੇ ਘਰਾਂ ਚੋਂ ਕੱਖੋਂ ਹੌਲਾ ਹੋ ਕੇ ਮਲਕੀਤ ਸਿੰਘ ਘਰੇ ਆ ਜਾਂਦਾ। ਆ ਕੇ ਦੋਨੇ ਜੀ ਰੋਂਦੇ ਕੁਰਲਾਉਂਦੇ ਆ, ਕਿਉਂਕਿ ਫਿਰ ਭੈਣਾਂ ਹੱਥੋਂ ਟੁੱਟਿਆ ਬੰਦਾ ਰੋ ਹੀ ਸਕਦਾ। ਨਿੱਕੀਆਂ ਨਿੱਕੀਆਂ ਨਿਆਣੀਆਂ ਵੀ ਪੁੱਛਦੀਆਂ ਨੇ, ਪਾਪਾ ਕੀ ਗੱਲ ਹੋ ਗਈ? ਹੁਣ ਨਿਆਣੀਆਂ ਨੂੰ ਮਲਕੀਤ ਸਿੰਘ ਕੀ ਦੱਸੇ ਕਿ ਆਪਣੇ ਨਾਲ ਕੀ ਕੁਝ ਹੋ ਗਿਆ। ਸਾਲ ਦਾ ਸਮਾਂ ਹੋਰ ਲੰਘਦਾ ਤੇ ਸਾਲ ਬਾਅਦ ਜਤਿੰਦਰ ਕੌਰ ਤੇ ਕੁਲਵਿੰਦਰ ਕੌਰ ਉਹ 8 ਕਿੱਲੇ ਜ਼ਮੀਨ ਸ਼ਮਸ਼ੇਰ ਸਿੰਘ ਦੇ ਨਾਮ ਕਰ ਦਿੰਦੀਆਂ ਨੇ। ਹੁਣ ਸ਼ਮਸ਼ੇਰ ਸਿੰਘ ਕੋਲੇ ਜ਼ਮੀਨ ਹੋ ਗਈ 12 ਕਿੱਲੇ ਤੇ ਮਲਕੀਤ ਕੋਲ ਹੋ ਗਈ 4 ਕਿੱਲੇ। ਹੁਣ ਜਿਹੜੀ 4 ਕਿੱਲੇ ਸੀ ਉਹ ਮਲਕੀਤ ਸਿੰਘ ਵਾਹੁੰਦਾ ਸੀਗਾ, ਕਿਉਂਕਿ 8 ਕਿੱਲੇ ਸੀ ਹਿੱਸੇ ਆਈ ਉਹਨੂੰ। 4 ਕਿੱਲੇ ਤੇ ਹੁਣ ਕਬਜ਼ਾ ਮਲਕੀਤ ਸਿੰਘ ਦਾ ਸੀ, 4 ਕਿੱਲੇ ਦੀ ਮਾਲਕੀ ਸੀਗੀ। ਹੁਣ ਉਹ ਕਬਜ਼ਾ ਛਡਾਉਣ ਮਲਕੀਤ ਸਿੰਘ ਕਬਜ਼ਾ ਨਾ ਛੱਡੇ, ਮੁੜ ਕੇ ਦੋਨੇ ਭੈਣਾਂ ਨੇ ਮਲਕੀਤ ਸਿੰਘ ਦੇ ਖਿਲਾਫ ਪਰਚੇ ਦਿੱਤੇ, ਸ਼ਮਸ਼ੇਰ ਸਿੰਘ ਨੇ ਪਰਚੇ ਦਿੱਤੇ, ਪੈਸਾ ਧੇਲਾ ਪੁਲਿਸ ਨੂੰ ਭਰ ਕੇ ਕੋਈ ਚਾਰ ਨਾਲ ਗੁੰਡੇ ਬਦਮਾਸ਼ ਲੈ ਕੇ ਉਹ 4 ਕਿੱਲਿਆਂ ਦਾ ਕਬਜ਼ਾ ਛਡਾ ਲਿਆ। ਹੁਣ ਉਹ 12 ਕਿੱਲੇ ਜ਼ਮੀਨ ਸ਼ਮਸ਼ੇਰ ਸਿੰਘ ਵਾਹੁਣ ਲੱਗ ਗਿਆ ਤੇ 4 ਕਿੱਲੇ ਮਲਕੀਤ ਸਿੰਘ ਵਾਹੁਣ ਲੱਗ ਗਿਆ। ਦੋਨਾਂ ਭਰਾਵਾਂ 'ਚ ਮਿਲਵਰਤਨ ਬਿਲਕੁਲ ਬੰਦ ਹੋ ਗਿਆ। ਹੁਣ ਜਦੋਂ ਭੈਣਾਂ ਕੁਛ ਕਰ ਜਾਣ ਤੇ ਬੰਦਾ ਗੁੱਸੇ 'ਚ ਬੜਾ ਕੁਛ ਚੰਗਾ ਮਾੜਾ ਬੋਲਦਾ, ਉਸੇ ਤਰ੍ਹਾਂ ਮਲਕੀਤ ਸਿੰਘ ਵੀ ਚੰਗਾ ਮਾੜਾ ਬੋਲਿਆ ਵੀ ਤੁਸੀਂ ਤਾਂ ਡੈਣਾਂ ਬਣ ਗਈਆਂ ਜੇ, ਤੁਸੀਂ ਕਾਹਦੀਆਂ ਭੈਣਾਂ ਜੇ। ਤੇ ਦੋਨੇ ਭੈਣਾਂ ਨੇ ਪਿੰਡ ਦੀ ਪੰਚਾਇਤ ਸਾਹਮਣੇ ਇਹ ਗੱਲ ਕਹਿ ਤੀ ਵੀ ਰੱਬ ਕਰਕੇ ਤੂੰ ਮਰ ਜੇ ਤੇ ਅਸੀਂ ਦੋਨੇ ਭੈਣਾਂ ਸਾਰੇ ਪਿੰਡ 'ਚ ਲੱਡੂ ਵੰਡੀਏ, ਕਿਹੋ ਜਿਹਾ ਬਲੱਛਣਾ ਤੂੰ ਸਾਡੇ ਘਰੇ ਜੰਮਿਆ, ਤੂੰ ਤਾਂ ਜੰਮਦਾ ਹੀ ਨਾ, ਤੇ ਤੇਰੇ ਵਰਗਾ ਭਰਾ ਤਾਂ ਹੋਣਾ ਹੀ ਨਹੀਂ ਚਾਹੀਦਾ। ਨਾਲੇ ਚੋਰ, ਨਾਲੇ ਚਤਰ, ਨਾਲੇ 4 ਕਿੱਲੇ ਭਰਾ ਤੋਂ ਜ਼ਮੀਨ ਖੋਹ ਲਈ ਤੇ ਨਾਲੇ ਭਰਾ ਨੂੰ ਉਲਟਾ ਸਾਰੀ ਪੰਚਾਇਤ ਸਾਹਮਣੇ ਜਲੀਲ ਵੀ ਕੀਤਾ। ਚਲੋ ਜੀ, ਰੱਬ ਦਾ ਭਾਣਾ ਮੰਨ ਕੇ ਮਲਕੀਤ ਸਿੰਘ ਨੇ ਉਹ ਗੱਲ ਨੂੰ ਪ੍ਰਵਾਨ ਕਰ ਲਿਆ ਵੀ ਹੁਣ ਕੁਝ ਨਹੀਂ ਪਿਆ ਇਹਨਾਂ ਗੱਲਾਂ 'ਚ। ਕਿਤੇ ਨਾ ਕਿਤੇ ਮਲਕੀਤ ਸਿੰਘ ਨੇ ਵੀ ਗੱਲ ਸੋਚ ਲਈ ਵੀ ਰੱਬ ਨੇ ਦੋ ਧੀਆਂ ਦਿੱਤੀਆਂ ਨੇ, ਆਪਣਾ ਕਿਹੜਾ ਕੋਈ ਗਾਂਹ ਪੁੱਤ ਹੈਗਾ, ਵੀ ਚੱਲ ਕੋਈ ਨਹੀਂ, ਜਿਨ੍ਹਾਂ ਕੋਲੇ 4 ਕਿੱਲੇ ਹੈਗੇ ਉਹ ਕਿਹੜਾ ਭੁੱਖੇ ਸੌਂਦੇ ਆ, ਰੋਟੀ ਖਾ ਕੇ ਤਾਂ ਉਹ ਵੀ ਸੌਂਦੇ ਹੀ ਆ। ਚਲੋ ਜੀ, ਮਲਕੀਤ ਸਿੰਘ ਨੇ ਸਾਰੀਆਂ ਡੋਰਾਂ ਉਸ ਅਕਾਲ ਪੁਰਖ ਵਾਹਿਗੁਰੂ ਤੇ ਛੱਡਤੀਆਂ, ਰੱਬ ਦਾ ਭਾਣਾ ਮਿੱਠਾ ਕਰਕੇ ਮੰਨ ਲਿਆ। ਸਮਾਂ ਲੰਘਦਾ, ਸਮਾਂ ਲੰਘਦਾ ਤੇ ਜਿਹੜੀ ਜਤਿੰਦਰ ਕੌਰ ਹੁੰਦੀ ਆ, ਇਹ ਹੁਣ ਟੀਚਰ ਲੱਗੀ ਹੁੰਦੀ ਆ। ਸਿਆਲ ਦਾ ਟਾਈਮ ਹੁੰਦਾ, ਧੁੰਦਾਂ ਪੈਂਦੀਆਂ ਹੁੰਦੀਆਂ ਨੇ ਤੇ ਧੁੰਦ ਦੇ ਵਿੱਚ ਐਕਸੀਡੈਂਟ ਹੁੰਦਾ ਜਤਿੰਦਰ ਕੌਰ ਦਾ। ਐਕਸੀਡੈਂਟ ਹੁੰਦਾ, ਰੀੜ੍ਹ ਦੀ ਹੱਡੀ ਟੁੱਟ ਜਾਂਦੀ ਆ ਤੇ ਜਤਿੰਦਰ ਕੌਰ ਮੰਜੇ ਤੇ ਪੈ ਜਾਂਦੀ ਆ। ਲੈਟਰਿਨ, ਬਾਥਰੂਮ ਸਭ ਕੁਝ ਮੁੜ ਕੇ ਮੰਜੇ ਦੇ ਉੱਤੇ ਹੀ ਕਰਦੀ ਆ, ਕਿਉਂਕਿ ਤੁਹਾਨੂੰ ਪਤਾ ਜੋ ਰੀੜ੍ਹ ਦੀ ਹੱਡੀ ਟੁੱਟ ਜੇ ਤੇ ਬੰਦਾ ਕਿੱਥੋਂ ਉੱਠ ਸਕਦਾ। ਘੱਟੋ ਘੱਟ ਜਤਿੰਦਰ ਕੌਰ 7 ਸਾਲ ਮੰਜੇ ਤੇ ਰਿੜਕਦੀ ਰਹੀ, ਟੱਟੀ ਪਿਸ਼ਾਬ ਮੰਜੇ ਤੇ ਕਰਦੀ ਰਹੀ ਤੇ ਰੱਬ ਮੂਹਰੇ ਹੱਥ ਜੋੜਦੀ ਸੀ, ਰੱਬਾ ਮੈਨੂੰ ਚੱਕ ਲਾ, ਮੇਰੀ ਨਰਕ ਭਰੀ ਜ਼ਿੰਦਗੀ 'ਚੋਂ ਮੈਨੂੰ ਕੱਢ ਦੇ, ਰੱਬਾ ਮੈਨੂੰ ਚੱਕ ਲਾ। 7 ਸਾਲ ਜਤਿੰਦਰ ਕੌਰ ਨੇ ਨਰਕ ਭੋਗਿਆ। ਤੇ ਜਿਹੜੀ ਕੁਲਵਿੰਦਰ ਕੌਰ ਸੀ, ਮੁੜ ਕੇ ਉਹਨੂੰ ਕੈਂਸਰ ਹੋ ਗਿਆ। ਕੈਂਸਰ ਹੋ ਗਿਆ, ਉਹ ਘੱਟੋ ਘੱਟ 8-9 ਸਾਲ ਮੁੜ ਕੇ ਉਹ ਰੁਲਦੀ ਰਹੀ ਹਸਪਤਾਲਾਂ 'ਚ ਥਾਂ ਥਾਂ ਤੇ। ਤੇ ਉਹ ਵੀ ਰੱਬ ਮੂਹਰੇ ਅਰਦਾਸਾਂ ਕਰ ਕਰਕੇ ਦੁਨੀਆ ਤੋਂ ਗਈ ਆ ਕਿ ਰੱਬਾ ਮੈਨੂੰ ਚੱਕ ਲਾ, ਮੇਰੇ ਤੋਂ ਕੀਮੋ ਨਹੀਂ ਝੱਲੀਆਂ ਜਾਂਦੀਆਂ। ਬੜਾ ਕੁਛ ਹੋਇਆ ਉਹਦੇ ਨਾਲ, ਸਿਰ ਦੇ ਵਾਲ ਝੜ ਗਏ ਬੁਰੇ ਹਾਲਾਤਾਂ 'ਚ। ਦੋਨੇ ਭੈਣਾਂ ਮੁੜ ਕੇ ਨਰਕ ਭਰੀ ਜ਼ਿੰਦਗੀ ਕੱਟ ਕੇ ਦੁਨੀਆ ਤੋਂ ਚਲੀਆਂ ਗਈਆਂ। ਮੁੜ ਕੇ ਰਹਿ ਗਿਆ ਸ਼ਮਸ਼ੇਰ ਸਿੰਘ। ਸ਼ਮਸ਼ੇਰ ਸਿੰਘ ਦੇ ਦੋ ਪੁੱਤ ਸੀਗੇ, ਇੱਕ ਨੂੰ ਡੌਂਕੀ ਲਵਾ ਕੇ ਅਮਰੀਕਾ ਭੇਜਿਆ, ਉਹ ਅਮਰੀਕਾ ਨਹੀਂ ਪਹੁੰਚਿਆ, ਉਹ ਰਸਤੇ 'ਚ ਪੂਰਾ ਹੋ ਗਿਆ। ਤੇ ਜਿਹੜਾ ਛੋਟਾ ਮੁੰਡਾ ਸੀਗਾ, ਉਹ ਚਿੱਟੇ ਦੀ ਭੇਟ ਚੜ੍ਹ ਗਿਆ। ਤੇ ਅੱਜ ਦੇ ਟਾਈਮ ਸ਼ਮਸ਼ੇਰ ਸਿੰਘ ਘਰ ਦੇ ਵਿੱਚ ਬਿਲਕੁਲ ਇਕੱਲਾ ਤੇ ਇੱਕ ਉਹਦੀ ਘਰ ਵਾਲੀ ਆ। ਦੋਨੇ ਪੁੱਤ ਸੀ, ਦੋਨੇ ਪੁੱਤ ਹੀ ਰੱਬ ਨੂੰ ਪਿਆਰੇ ਹੋ ਗਏ। ਤੇ ਇੱਧਰ ਮਲਕੀਤ ਸਿੰਘ ਜਿਹੜਾ, ਉਹਦੀਆਂ ਧੀਆਂ ਪੜ੍ਹ ਲਿਖ ਗਈਆਂ, ਚੰਗੇ ਘਰਾਂ 'ਚ ਉਹਨਾਂ ਦੇ ਵਿਆਹ ਹੋ ਗਏ। ਬੇਸ਼ੱਕ ਮਲਕੀਤ ਸਿੰਘ ਕੋਲੇ 4 ਕਿੱਲੇ ਜ਼ਮੀਨ ਆ, ਪਰ ਮਲਕੀਤ ਸਿੰਘ ਅੱਜ ਵੀ ਸੁੱਖ ਦੀ ਰੋਟੀ ਖਾਂਦਾ, ਕਿਉਂਕਿ ਧੀਆਂ ਸੌਖੀਆਂ ਵੱਸਦੀਆਂ ਨੇ। ਸਿਆਣੇ ਕਹਿੰਦੇ ਵੀ ਜਿਹੜੇ ਬੰਦੇ ਦੀ ਧੀ ਧਿਆਣੀ ਸੌਖੀ ਵੱਸਦੀ ਹੋਵੇ ਨਾ, ਉਹ ਬੰਦਾ ਰਾਜਾ ਹੀ ਹੁੰਦਾ। ਹੁਣ ਇੱਕ ਪਾਸੇ 4 ਕਿੱਲੇ ਜ਼ਮੀਨ ਵਾਲਾ ਬੰਦਾ ਖੁਸ਼ ਆ, ਤੰਦਰੁਸਤ ਆ, ਨਵਾਂ ਨਰੋਇਆ, ਵਧੀਆ, ਉਹਦੀਆਂ ਧੀਆਂ ਦੇ ਘਰ ਵੱਸਦੇ ਆ, ਗਾਂਹ ਦੋਹਤੀਆਂ ਦੋਹਤੇ ਹੋ ਗਏ। ਤੇ ਦੂਜੇ ਪਾਸੇ 12 ਕਿੱਲੇ ਜਿਹਦੇ ਕੋਲੇ ਜ਼ਮੀਨ ਆ, ਉਹਦੇ ਘਰੇ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਹੈਗਾ। ਉਹ 12 ਕਿੱਲੇ ਜ਼ਮੀਨ ਹੋਣ ਦੇ ਬਾਵਜੂਦ ਵੀ ਦੁਖੀ ਆ ਤੇ ਗਾਂਹ ਕੋਈ 12 ਕਿੱਲੇ ਜ਼ਮੀਨ ਸੰਭਾਲਣ ਵਾਲਾ ਵੀ ਨਹੀਂ ਹੈਗਾ, ਕਿਉਂਕਿ ਇੱਕ ਪੁੱਤ ਅਮਰੀਕਾ ਭੇਜਿਆ, ਡੌਂਕੀ ਲਾ ਕੇ ਭੇਜਿਆ, ਉਹ ਰਸਤੇ 'ਚ ਪੂਰਾ ਹੋ ਗਿਆ, ਦੂਜਾ ਚਿੱਟੇ ਦੀ ਭੇਟ ਚੜ੍ਹ ਗਿਆ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ। ਉਹਨਾਂ ਭੈਣਾਂ ਤੱਕ ਵੀ ਪਹੁੰਚਣੀ ਚਾਹੀਦੀ ਹੈ ਜਿਹੜੀਆਂ ਕਿ ਜ਼ਮੀਨਾਂ ਦੇ ਵੰਡ ਵੰਡਾਏ ਨੂੰ ਲੈ ਕੇ ਆਪਦੇ ਭਰਾਵਾਂ ਦੀਆਂ ਦੁਸ਼ਮਣ ਵੈਰੀ ਬਣੀਆਂ ਬੈਠੀਆਂ ਨੇ। ਸਿਆਣੇ ਕਹਿੰਦੇ ਆ ਕਿ ਜਿਹੜਾ ਬੰਦਾ ਆਪਦੇ ਭਰਾ ਦਾ ਹੱਕ ਖਾਂਦਾ ਜਾਂ ਜਿਹੜੀ ਭੈਣ ਆਪਦੇ ਭਰਾ ਦਾ ਹੱਕ ਖਾਂਦੀ ਆ, ਉਹ ਕਦੇ ਵੀ ਸੁੱਖ ਨਹੀਂ ਪਾਉਂਦੇ। ਇਹ ਚੀਜ਼ਾਂ ਕਦੇ ਗੁੱਝੀਆਂ ਨਹੀਂ ਰਹਿੰਦੀਆਂ, ਰੱਬ ਇਹਨਾਂ ਚੀਜ਼ਾਂ ਦੇ ਨਿਬੇੜੇ ਜ਼ਰੂਰ ਕਰਦਾ, ਪਰ ਰੱਬ ਦੀ ਮਾਰੀ ਹੋਈ ਡਾਂਗ ਦੀ ਆਵਾਜ਼ ਨਹੀਂ ਆਉਂਦੀ। ਰੱਬ ਜਦੋਂ ਮਾਰਦਾ ਤਾਂ ਮੱਤ ਮਾਰਦਾ ਬੰਦੇ ਦੀ। ਮਲਕੀਤ ਸਿੰਘ ਕਹਿੰਦਾ ਵੀ ਇਹ ਸਾਰੀਆਂ ਚੀਜ਼ਾਂ ਦਾ ਨਿਚੋੜ ਘੱਟੋ ਘੱਟ 20 ਸਾਲਾਂ ਬਾਅਦ ਨਿਕਲਿਆ, 20 ਸਾਲ ਲੱਗ ਗਏ ਇਹ ਸਾਰਾ ਕੁਝ ਹੁੰਦਿਆਂ ਹਵਾਂਦਿਆਂ ਨੂੰ, ਪਰ ਰੱਬ ਨੇ ਕਹਿੰਦਾ ਜੋ ਫੈਸਲਾ ਕੀਤਾ ਉਹ ਮੁੜ ਕੇ ਸਾਰਿਆਂ ਦੇ ਸਾਹਮਣੇ ਸੀਗਾ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰੋ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜੇਕਰ ਕੋਈ ਹੋਰ ਭਰਾ ਆਪਦੇ ਭਰਾ ਨਾਲ ਆਹ ਕੁਝ ਕਰਦਾ, ਠੱਗੀਆਂ ਠੋਰੀਆਂ ਕਰਦਾ, ਜਾਂ ਕੋਈ ਭੈਣਾਂ ਆਪਦੇ ਭਰਾਵਾਂ ਦੀ ਜ਼ਮੀਨਾਂ ਦੱਬੀ ਬੈਠੀਆਂ ਨੇ, ਤਾਂ ਉਹ ਸਿਆਣੀਆਂ ਬਣ ਜਾਣ ਕਿ ਇਹ ਜਾਇਦਾਦਾਂ ਜ਼ਮੀਨਾਂ ਸਭ ਕੁਝ ਇੱਥੇ ਹੀ ਰਹਿ ਜਾਣਾ। ਨਾਲ ਹਿੱਕ ਤੇ ਧਰ ਕੇ ਨਾ ਕੋਈ ਲਿਜਾ ਤੇ ਨਾ ਕੋਈ ਲਿਜਾ ਸਕਦਾ, ਪਰ ਕਿਸੇ ਦਾ ਮਾਰਿਆ ਹੋਇਆ ਹੱਕ ਮੁੜ ਕੇ ਰੱਬ ਦੁੱਗਣਾ ਕਰਕੇ ਬੰਦੇ ਚੋਂ ਕੱਢ ਲੈਂਦਾ। ਫਿਰ ਉਹ ਬੀਤੇ ਸਮੇਂ ਬੰਦੇ ਦੇ ਹੱਥ ਨਹੀਂ ਆਉਂਦੇ, ਫਿਰ ਉਹੀ ਪਛਤਾਵੇ ਬੰਦੇ ਕੋਲੇ ਰਹਿ ਜਾਂਦੇ ਆ। ਸਿਆਣੇ ਕਹਿੰਦੇ ਆ, ਕਦੇ ਕਿਸੇ ਦਾ ਹੱਕ ਨਾ ਖਾਓ, ਹੱਕ ਖਾਧਾ ਮੁੜ ਕੇ ਦੁੱਗਣਾ ਹੋ ਕੇ ਨਿਕਲਦਾ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।